Saareyan nu ਪਿਆਰ ਭਰੀ Sat shri akaal ji। ਤਾਂ dosto ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਸਾਰੇ ਵਧੀਆ ਹੋਵੋਗੇ। ਤਾਂ ਜੀ dosto, ਮੈਨੂੰ ਬਹੁਤ ਜ਼ਿਆਦਾ ਕਮੈਂਟ ਆਉਂਦੇ ਨੇ ਕਿ ਸਾਨੂੰ ਵੀ ਜੀ ਕੋਈ ਕੰਮ ਦੱਸੋ ਲੁਧਿਆਣੇ ਵਿੱਚ ਜੀ, ਵੀ ਐਦਾਂ ਆਪਣਾ ਸਾਰਾ ਮਤਲਬ ਐਦਾਂ ਦੇ ਕਾਫੀ ਕਮੈਂਟਸ ਆਉਂਦੇ ਨੇ। ਤਾਂ ਦੇਖੋ ਜੀ, ਅੱਜ ਮੈਂ ਤੁਹਾਡੇ ਨਾਲ ਗੱਲ ਕਰਾਂਗੀ ਹੁਣ ਕਿਉਂਕਿ ਸਰਦੀਆਂ ਹੋ ਰਹੀਆਂ ਨੇ ਸਟਾਰਟ, ਤਾਂ ਕਿਹੜਾ ਕੰਮ ਹੈ ਲੁਧਿਆਣੇ ਵਿੱਚ ਜਿਹੜਾ ਸਭ ਤੋਂ ਵੱਧ ਹੁੰਦਾ ਹੈ ਜੀ। ਤਾਂ ਦੇਖੋ ਜੀ, ਸਭ ਤੋਂ ਵੱਧ ਹੁੰਦਾ ਹੈ ਲੁਧਿਆਣੇ ਵਿੱਚ ਜੀ ਸਰਦੀਆਂ ਦਾ, ਜਿਵੇਂ ਮਾਲ ਬਣਦਾ ਹੈ, ਕੱਪੜਾ ਬਣਦਾ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਲੁਧਿਆਣੇ ਵਿੱਚ ਸਭ ਤੋਂ ਵੱਧ ਜੀ ਸਰਦੀਆਂ ਵਾਲਾ ਕੱਪੜਾ ਬਣਦਾ ਹੈ। ਇੱਥੇ ਹੋਜਰੀਆਂ ਸਭ ਤੋਂ ਵੱਧ ਨੇ ਲੁਧਿਆਣੇ ਵਿੱਚ। ਔਰ ਅਗਰ ਤੁਸੀਂ ਘਰ ਬੈਠੇ ਕੰਮ ਕਰਨਾ ਚਾਹੁੰਦੇ ਹੋ ਤਾਂ ਜੀ ਤੁਸੀਂ ਮਤਲਬ ਤੁਹਾਨੂੰ ਲੁਧਿਆਣੇ ਦੇ ਵਸਨੀਕ ਹੋਣਾ ਪੈਣਾ, ਕਿਉਂਕਿ ਜਿਹੜੇ ਲੁਧਿਆਣੇ ਦੇ ਵਸਨੀਕ ਹੈ ਨਾ, ਉਹਨਾਂ ਵਾਸਤੇ ਕਾਫੀ ਵਧੀਆ ਕੰਮ ਹੈ ਅਗਲੇ 6-7 ਮਹੀਨੇ ਵਾਸਤੇ, ਕਿਉਂਕਿ ਆਹ ਦੇਖ ਲਓ ਸਰਦੀਆਂ ਹੁਣ ਤਕਰੀਬਨ ਅੱਗੇ ਸਟਾਰਟ ਹੀ ਹੋ ਜਾਣੀਆਂ ਤੇ ਲੁਧਿਆਣੇ ਵਿੱਚ ਨਾ ਮਤਲਬ ਸਤੰਬਰ ਤੋਂ ਅੱਧਾ ਕੰਮ ਸਟਾਰਟ ਹੋ ਜਾਂਦਾ ਹੈ ਜੀ, ਜਿਹੜਾ ਅਸੀਂ ਘਰ ਬੈਠੇ ਕਰ ਸਕਦੇ ਹਾਂ, ਕਿਉਂਕਿ ਲੁਧਿਆਣੇ ਵਿੱਚ ਹਰੇਕ ਗਲੀ, ਹਰੇਕ ਮੁਹੱਲੇ ਵਿੱਚ ਬਹੁਤ ਸਾਰੀਆਂ ਫੈਕਟਰੀਜ਼ ਨੇ ਇੱਥੇ, ਕਿਉਂਕਿ ਹੋਜਰੀਆਂ ਦਾ ਗੜ੍ਹ ਹੈ, ਇੱਥੇ ਗਰਮ ਕੱਪੜਾ ਬਣਦਾ ਹੈ ਜੀ। ਤਾਂ ਜੀ ਉਸ ਵਾਸਤੇ ਮਾਲ ਕਰਨਾ ਜਿਵੇਂ ਫਿਰ ਲੇਡੀਜ਼ ਨੂੰ ਕਾਫੀ ਮਤਲਬ ਸੌਖਾ ਹੁੰਦਾ ਹੈ, ਕਿਉਂਕਿ ਲੇਡੀਜ਼ ਦੇ ਨਾ ਘੱਟ ਪੈਸੇ ਹੁੰਦੇ ਨੇ, ਤਾਂ ਫਿਰ ਉਹ ਇਸ ਲਈ ਫੈਕਟਰੀਆਂ ਵਾਲਿਆਂ ਨੂੰ ਵੀ ਕਾਫੀ ਫਾਇਦਾ ਹੋ ਜਾਂਦਾ ਹੈ, ਕਿਉਂਕਿ ਜੈਂਟਸ ਵਾਸਤੇ ਥੋੜਾ ਜਿਹਾ ਔਖਾ ਹੈ ਕਿ ਜੈਂਟਸ ਦਾ ਘੱਟ ਤਨਖਾਹ ਵਿੱਚ ਨਹੀਂ ਸਰਦਾ, ਤਾਂ ਇਸ ਕਰਕੇ ਲੇਡੀਜ਼ ਵਾਸਤੇ ਵਧੀਆ ਕੰਮ ਹੈ ਜੀ। ਤਾਂ ਜਿਵੇਂ ਮੰਨ ਲਓ ਜੀ ਹੁਣ ਸਰਦੀਆਂ ਦਾ ਕੰਮ ਅੱਗੇ ਲੁਧਿਆਣੇ ਵਿੱਚ ਸਟਾਰਟ ਹੋਵੇਗਾ ਜੀ, ਜਿਵੇਂ ਉਹਨਾਂ ਨੇ ਸ਼ਾਲਸ ਬਣਾਈਆਂ ਤੇ ਸਿੰਪਲ ਸ਼ਾਲ ਬਣਾਤੀ ਹੈ ਨਾ, ਤੇ ਉਹਦੇ ਉੱਪਰ ਕੋਈ ਤੁਸੀਂ ਸਿੱਪੀਆਂ ਦਾ ਕੰਮ ਕਰਨਾ, ਕੋਈ ਕਢਾਈ ਕਰਨੀ, ਜਾਂ ਫਿਰ ਇਸ ਤਰ੍ਹਾਂ ਸਟੋਨ ਲਗਾਣੇ, ਕੁਝ ਫਲਾਵਰ ਵਗੈਰਾ ਬਣਾਣੇ, ਮਤਲਬ ਉਹ ਸਾਰਾ ਸ਼ਾਲ ਦੇ ਹਿਸਾਬ ਨਾਲ ਹੁੰਦਾ, ਪੀਸ ਦੇ ਹਿਸਾਬ ਨਾਲ ਫਿਰ ਤੁਹਾਡੇ ਪੈਸੇ ਮਤਲਬ ਕਾਊਂਟ ਹੁੰਦੇ ਨੇ। ਤੇ ਗਮ ਵੀ ਫੈਕਟਰੀ ਵਾਲਿਆਂ ਦਾ ਹੀ ਹੁੰਦਾ ਏ, ਤੇ ਜਿਹੜੇ ਸਿੱਪੀਆਂ ਸਤਾਰੇ ਆ ਉੱਪਰ, ਉਹ ਵੀ ਜੀ ਤੁਹਾਨੂੰ ਫੈਕਟਰੀ ਵਾਲੇ ਹੀ ਦੇਣਗੇ ਕਿ ਕਿੰਨੇ ਲੱਗਣਗੇ ਕਿੰਨੇ, ਇਸ ਤਰ੍ਹਾਂ ਮਤਲਬ ਸਾਰੇ। ਜਿੱਦਾਂ ਮੰਨ ਲਓ ਕੋਈ ਸਿੰਪਲ ਸਟੋਲ ਹੈ, ਉਹਦੇ ਵਿੱਚ ਨਾ ਸਿੰਪਲ ਇਸ ਤਰ੍ਹਾਂ ਫਲਾਵਰ ਵਗੈਰਾ ਬਣੇ ਹੋਏ ਨੇ, ਪੱਤੀਆਂ ਬਣੀਆਂ ਹੋਈਆਂ ਏ, ਤਾਂ ਫਿਰ ਤੁਸੀਂ ਸਿਰਫ ਪੱਤੀਆਂ ਪੱਤੀਆਂ ਤੇ ਜਾਂ ਫਿਰ ਸ਼ਾਲ ਦੇ ਚਾਰੇ ਪਾਸੇ ਬਾਰਡਰ ਤੇ ਨਾ ਆਪਣਾ ਉਹ ਕਰਨਾ, ਸਿੱਪੀਆਂ ਸਤਾਰੇ ਲਗਾਣੇ ਉਹਦੇ ਉੱਪਰ, ਏਦਾਂ ਪੂਰੀ ਸ਼ਾਲ ਨੂੰ ਵਿਛਾ ਕੇ, ਜਿੱਦਾਂ ਵੀ ਤੁਹਾਨੂੰ ਸਹੀ ਲੱਗਦਾ ਏ ਹਨਾ। ਤਾਂ ਉਹ ਫਿਰ ਗਮ ਜਿਹੜਾ ਹੁੰਦਾ ਉਹਨਾਂ ਨੇ ਦਿੱਤਾ ਹੁੰਦਾ, ਜਿਸ ਤਰ੍ਹਾਂ ਮਹਿੰਦੀ ਦੀ ਕੀਪ ਹੁੰਦੀ ਨਾ, ਇਸ ਤਰ੍ਹਾਂ ਫਿਰ ਤੁਹਾਨੂੰ ਗਮ ਵੀ ਦਿੱਤਾ ਜਾਂਦਾ ਏ, ਤੇ ਉਹਨੂੰ ਤੁਸੀਂ ਗਮ ਨੂੰ ਲਗਾ ਲਗਾ ਕੇ ਉਹ ਤੁਸੀਂ ਫਿਰ ਸਾਰਾ ਏਦਾਂ ਸ਼ਾਲ ਪੂਰੀ ਕਵਰ ਕਰਨੀ ਹੁੰਦੀ, ਤੇ ਉਸਦੇ ਫਿਰ ਪੈਸੇ ਹੋਣਗੇ ਜਿੰਨੇ ਤੁਹਾਡੇ ਪੈਸੇ, ਮਤਲਬ ਇੱਕ ਮਹੀਨੇ ਵਿੱਚ ਤੁਸੀਂ ਕਿੰਨੇ ਸਟੋਲਸ ਕੱਢੇ ਜਾਂ ਫਿਰ 15 ਦਿਨ ਵਿੱਚ ਤੁਸੀਂ ਕਿੰਨੇ ਸ਼ਾਲਾਂ ਤੇ ਸਿੱਪੀਆਂ ਸਿਤਾਰੇ ਲਗਾਏ, ਫਿਰ ਉਹ ਤੁਹਾਨੂੰ ਉਸ ਹਿਸਾਬ ਨਾਲ ਫਿਰ ਤੁਹਾਡੇ ਪੈਸੇ ਬਣਦੇ ਨੇ। ਤਾਂ ਜੀ ਦੂਜੇ ਨੰਬਰ ਤੇ ਆਉਂਦਾ ਹੈ ਜੀ, ਜਿਵੇਂ ਮੰਨ ਲਓ ਫੈਕਟਰੀਆਂ ਵਿੱਚ ਨਾ ਛੋਟੀਆਂ ਜਿਹੜੀਆਂ ਟੋਪੀਆਂ ਹੁੰਦੀਆਂ, ਕੈਪ ਹੁੰਦੀਆਂ, ਇਹ ਵਾਲੀਆਂ ਬਣਦੀਆਂ ਤੇ ਸਿੰਪਲ ਬਣਨੀਆਂ, ਤੇ ਉਹਨਾਂ ਉੱਪਰ ਥੋੜਾ ਜਿਹਾ ਵਰਕ ਕਰਨਾ। ਵਰਕ ਤੋਂ ਭਾਵ ਕਿ ਮੰਨ ਲਓ ਉਹਨਾਂ ਉੱਪਰ ਨਾ ਮੋਤੀ ਲਗਾਣੇ, ਤਾਂ ਮੋਤੀ ਵੀ ਤੁਹਾਨੂੰ ਫੈਕਟਰੀ ਵਾਲੇ ਹੀ ਦੇਣਗੇ ਤੇ ਸੂਈ ਧਾਗਾ ਵਗੈਰਾ ਸਾਰਾ ਉਹਨਾਂ ਦਾ ਹੀ ਹੋਏਗਾ। ਤੇ ਤੁਹਾਨੂੰ ਬਸ ਉਹਨਾਂ ਨੇ ਪੀਸ ਦੇ ਹਿਸਾਬ ਨਾਲ ਏਦਾਂ ਸਾਰੇ ਕੈਪ ਦੇ ਜਿਸ ਤਰ੍ਹਾਂ ਟੋਪੀਆਂ ਹੁੰਦੀਆਂ ਤੁਹਾਨੂੰ ਗਿਣ ਕੇ ਦੇਣੀਆਂ, ਫਿਰ ਉਹ ਗਿਣ ਕੇ ਹੀ ਤੁਸੀਂ ਉਸ ਫੈਕਟਰੀ ਵਿੱਚ ਪਹੁੰਚਾਣੀਆਂ ਹੁੰਦੀਆਂ। ਤਾਂ ਜੀ ਮੇਰੀ ਅੱਜ ਦੀ ਵੀਡੀਓ ਸੀਗੀ ਲੁਧਿਆਣੇ ਵਾਸੀਆਂ ਵਾਸਤੇ, ਜਿਹੜੀਆਂ ਲੇਡੀਜ਼ ਨੂੰ ਲੱਗਦਾ ਹੈ ਜੀ ਕਿ ਅਸੀਂ ਬਾਹਰ ਨਹੀਂ ਜਾ ਸਕਦੀਆਂ, ਮਤਲਬ ਕਿਉਂਕਿ ਜਦੋਂ ਬਾਹਰ ਜਾਣਾ ਪੈਂਦਾ ਹੈ ਨਾ, ਕੋਈ ਅਸੀਂ ਜੌਬ ਕਰਦੇ ਹਾਂ ਜਾਂ ਫਿਰ ਦੁਕਾਨ ਤੇ ਲੱਗਦੇ ਆ ਨਾ ਕੰਮ ਕਰਨ, ਤਾਂ ਫਿਰ ਉੱਥੇ ਸਾਨੂੰ ਬੱਝਵਾਂ ਟਾਈਮ ਦੇਣਾ ਪੈਂਦਾ ਏ, ਤੇ ਤੁਹਾਡੇ ਘਰ ਵਿੱਚ ਹੀ ਤੁਹਾਨੂੰ ਕੰਮ ਦਿੱਤਾ ਜਾਂਦਾ ਏ, ਹਨਾ। ਤੇ ਇਸ ਵਾਸਤੇ ਤੁਹਾਨੂੰ ਬਾਹਰ ਜਾਣ ਦੀ ਲੋੜ ਨਹੀਂ ਹੈ। ਤੁਹਾਡੇ ਹਸਬੰਡ ਵੀ ਬਾਹਰ ਜਾ ਕੇ ਫੈਕਟਰੀ ਵਿੱਚੋਂ, ਮਤਲਬ ਫੈਕਟਰੀਆਂ ਨੇੜੇ ਤੇੜੇ ਹੁੰਦੀਆਂ, ਜ਼ਿਆਦਾ ਦੂਰ ਵੀ ਨਹੀਂ ਹੁੰਦੀਆਂ, ਤੁਹਾਡੇ ਹਸਬੰਡ ਵੀ ਤੁਹਾਨੂੰ ਏਦਾਂ ਮਤਲਬ ਫੈਕਟਰੀਆਂ ਵਿੱਚੋਂ ਮਾਲ ਲਿਆ ਕੇ ਦੇ ਸਕਦੇ ਨੇ। ਤੇ ਫਿਰ ਉੱਥੇ ਬਕਾਇਦਾ ਤੁਹਾਡੇ ਪਾਸ ਵੀ ਇੱਕ ਡਾਇਰੀ ਹੁੰਦੀ ਹੈ ਤੇ ਫੈਕਟਰੀ ਵਾਲਿਆਂ ਪਾਸ ਵੀ ਕੁਝ ਕਾਪੀ ਡਾਇਰੀਆਂ ਵਗੈਰਾ ਹੁੰਦੀਆਂ ਨੇ, ਤਾਂ ਉੱਥੇ ਤੁਸੀਂ ਸਾਰਾ ਆਪਣਾ ਨੋਟ ਕਰਵਾ ਸਕਦੇ ਹੋ ਕਿ ਤੁਸੀਂ ਕਿੰਨੇ ਪੀਸ ਲੈ ਕੇ ਗਏ ਤੇ ਕਿੰਨਾ ਤੁਹਾਡਾ ਏਦਾਂ ਸਾਰਾ ਜੋ ਵੀ ਅਮਾਉਂਟ ਬਣੇਗਾ। ਫਿਰ ਜਦੋਂ ਤੁਸੀਂ ਵਾਪਸ ਦੇਣ ਆਉਣਾ ਹੈ ਨਾ, ਫਿਰ ਉਹਦੇ ਉੱਪਰ ਲਿਖਿਆ ਜਾਂਦਾ ਹੈ। ਤਾਂ ਮੇਰਾ ਕਹਿਣ ਤੋਂ ਭਾਵ ਕਿ ਜਿਹੜੀਆਂ ਮੇਰੀਆਂ ਭੈਣਾਂ ਨੂੰ ਲੱਗਦਾ ਹੈ ਕਿ ਸਾਨੂੰ ਬਾਹਰ ਜੀ ਔਖਾ ਹੈ ਨਿਕਲਣਾ ਸਾਡੇ ਘਰ ਤੋਂ ਤੇ ਨੌਕਰੀਆਂ ਅਸੀਂ ਨਹੀਂ ਕਰ ਸਕਦੀਆਂ, ਤਾਂ ਉਹਨਾਂ ਵਾਸਤੇ ਇਹ ਵਧੀਆ ਆਪਸ਼ਨ ਹੈ। ਬਹੁਤ ਜ਼ਿਆਦਾ ਲੇਡੀਜ਼ ਕਰਦੀਆਂ ਨੇ ਕੰਮ। ਤੁਸੀਂ ਏਦਾਂ ਮਤਲਬ ਇਹ ਵੀ ਟਰਾਈ ਕਰ ਸਕਦੇ ਹੋ। ਲੁਧਿਆਣੇ ਵਾਲਿਆਂ ਵਾਸਤੇ ਸਪੈਸ਼ਲ ਵੀਡੀਓ ਹੈ ਜੀ ਅੱਜ ਦੀ। ਤਾਂ ਤੁਸੀਂ ਏਦਾਂ ਮਤਲਬ ਘਰ ਵਿੱਚ ਹੀ ਆਪਣਾ ਕੋਈ ਨਾ ਕੋਈ ਕੰਮ, ਮਤਲਬ ਆਪਣਾ ਜਿੱਦਾਂ ਘਰ ਦਾ ਕੰਮ ਵੀ ਕੀਤਾ, ਫਿਰ ਤੁਸੀਂ ਇਹ ਏਦਾਂ ਫੈਕਟਰੀਆਂ ਤੋਂ ਮਾਲ ਲਿਆ ਕੇ ਟੋਪੀਆਂ ਹੋਈਆਂ, ਏਦਾਂ ਸ਼ੌਲਾਂ ਹੋਈਆਂ, ਹੁਣ ਅੱਗੇ ਕਾਫੀ ਕੰਮ ਚੱਲੇਗਾ ਸਰਦੀਆਂ ਸਰਦੀਆਂ ਪੂਰਾ। ਤਾਂ ਚਲੋ ਜੀ, ਉਮੀਦ ਕਰਦੀ ਹਾਂ ਜੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਅਗਰ ਵੀਡੀਓ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਕੇ ਜਾਇਓ ਤੇ ਚੈਨਲ Punjabi Vloggar Simar ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਤੇ ਜਿਨ੍ਹਾਂ ਨੇ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਜੀ, ਤਾਂ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰਿਓ ਤੇ ਏਦਾਂ ਦੀ ਵਧੀਆ ਵਧੀਆ ਵੀਡੀਓਜ਼ ਦੇਖਣ ਲਈ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਹਨਾ। ਤਾਂ ਚਲੋ ਜੀ, ਹੁਣ ਅਸੀਂ ਮਿਲਦੇ ਹਾਂ ਕਿਸੇ ਹੋਰ ਵਧੀਆ ਜਿਹੀ ਵੀਡੀਓ ਵਿੱਚ। ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ Sat shri akaal ਜੀ।